ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਸਵਿੰਦਰ ਚੋਪੜਾ, ਪਬਲਿਕ ਹਸਪੀਟਲ ਕਾਹਨਪੁਰ ਖੂਹੀ, ਜੋ ਕਿ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ ਤੇ ਸਥਿਤ ਹੈ। ਇੱਥੇ ਆਪਾਂ 18 ਮਈ ਦਿਨ ਐਤਵਾਰ ਨੂੰ ਫ੍ਰੀ ਮੈਡੀਕਲ ਚੈੱਕਅਪ ਕੈਂਪ ਤੇ ਖੂਨਦਾਨ ਕੈਂਪ ਲਗਾ ਰਹੇ ਹਾਂ ਤੇ ਅਸੀਂ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਕੈਂਪ ਦਾ ਲਾਭ ਉਠਾਉਣ, ਜਿਸ ਦੇ ਵਿੱਚ ਆਪਾਂ ਫ੍ਰੀ ਟੈਸਟ ਕਰਾਂਗੇ, ਜਿਹਦੇ ਵਿੱਚ ਬਲੱਡ ਸ਼ੂਗਰ ਹੈ ਤੇ ECG ਹੈ ਤੇ ਫ੍ਰੀ ਚੈੱਕਅਪ ਹੈ ਤੇ ਇਲਾਕੇ ਦੇ ਲੋਕਾਂ ਨੂੰ, ਜਿੰਨੇ ਵੀ ਮਰੀਜ਼ ਆਣਗੇ, ਸਾਰਿਆਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਜਿਸ ਵਿੱਚ ਡਾਕਟਰ ਸ਼ੈਲੇਂਦਰ ਰਾਵਲ ਜੀ, ਜੋ ਕਿ ਹੁਣ ਦੇਵ ਭੂਮੀ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਊਨਾ, ਜਿੱਥੇ ਉਹ ਸੇਵਾਵਾਂ ਦੇ ਰਹੇ ਤੇ ਸਾਡੇ ਇਲਾਕੇ ਵਿੱਚ ਵੀ ਪਹੁੰਚਣਗੇ ਤੇ ਮਹੀਨੇ 'ਚ ਦੋ ਦਿਨ ਉਹ ਦੂਜੇ ਵੀਰਵਾਰ ਤੇ ਚੌਥੇ ਵੀਰਵਾਰ ਤੇ ਇਸ ਹਸਪੀਟਲ ਵਿੱਚ ਮਰੀਜ਼ਾਂ ਨੂੰ ਚੈੱਕ ਵੀ ਕਰਨਗੇ ਤੇ ਉਸ ਦਿਨ ਉਹਨਾਂ ਨੂੰ ਸਾਰੇ ਮਰੀਜ਼ਾਂ ਨੂੰ ਦਵਾਈ ਵੀ ਫ੍ਰੀ ਹੈ ਤੇ ਸਾਰਾ ਹੀ ਕੋਈ ਵੀ ਚੈੱਕਅਪ ਫੀਸ ਕੋਈ ਨਹੀਂ ਹੈਗੀ ਉਹਨਾਂ ਦੀ। ਤੇ ਜਿਸ ਦੇ ਵਿੱਚ ਉਹ ਸ਼ੂਗਰ ਦੇ ਜੇ ਬਿਮਾਰੀ ਹੋ ਗਈ ਤੇ ਕਿਡਨੀ ਦੀ ਬਿਮਾਰੀ ਹੋ ਗਈ, ਥਾਇਰਾਇਡ, BP, ਛਾਤੀ ਦੇ ਰੋਗ, ਜਿਨ੍ਹਾਂ ਨੂੰ ਮਿਰਗੀ ਦੇ ਦੌਰੇ ਪੈਂਦੇ ਹੋਣ, ਅਧਰੰਗ, ਸੱਪ ਦੇ ਕੱਟੇ ਦਾ ਇਲਾਜ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਵੀ ਕਰਨਗੇ ਤੇ ਹਰ ਤਰ੍ਹਾਂ ਦੀ ਐਮਰਜੈਂਸੀ ਦੀ ਸੁਵਿਧਾ ਵੀ ਇੱਥੇ ਉਪਲਬਧ ਹੈ, ਜੋ ਕਿ 24 ਘੰਟੇ ਇੱਥੇ ਡਾਕਟਰ ਮੌਜੂਦ ਰਹਿੰਦੇ ਹਨ। ਤੇ ਆਪਣੇ ਕੋਲ ਕਾਰਡੀਓਲੋਜੀ ਦੇ ਜਿਹੜੇ ਡਾਕਟਰ ਹੈ, ਹੁਣ ਇਸ ਟਾਈਮ ਉਹ ਡਾਕਟਰ ਅਮਨ ਜੋਸ਼ੀ ਜੀ, ਉਹ ਵੀ ਹਫਤੇ 'ਚ ਦੋ ਦਿਨ ਆਉਂਦੇ ਨੇ ਤੇ ਦੂਜੇ ਡਾਕਟਰ ਹੈ ਡਾਕਟਰ ਆਸ਼ੂਤੋਸ਼ ਜੀ, ਜੋ ਇਸ ਸਮੇਂ ਲਿਵਾਸਾ ਹਸਪੀਟਲ ਹੈ ਉੱਥੋਂ ਤੋਂ, ਉਹ ਵੀ ਹਫਤੇ 'ਚ ਆਪਣੇ ਕੋਲ ਦੋ ਦਿਨ ਆਉਂਦੇ ਨੇ। ਤੇ ਆਪਾਂ ਇਲਾਕੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਕਿ ਇੱਥੇ ਸਾਡੇ ਹਸਪੀਟਲ ਵਿੱਚ ਪੁੱਜੋ, ਜੋ ਕਿ ਕੋਈ ਤੁਹਾਨੂੰ ਲੱਗਦਾ ਨਾ ਕੋਈ ਗਰੀਬ ਆਦਮੀ ਹੈ ਜਾਂ ਕੋਈ ਆਪਣਾ ਇਲਾਜ ਨਹੀਂ ਕਰਵਾ ਸਕਦਾ, ਉਹਦੇ ਲਈ ਅਸੀਂ ਬਹੁਤ ਹੀ ਘੱਟ ਖਰਚੇ ਤੇ, ਤੇ ਜੇ ਕੋਈ ਸਾਨੂੰ ਲੱਗਦਾ ਕਿ ਨਹੀਂ, ਬਿਲਕੁਲ ਕੋਈ ਪੇ ਨਹੀਂ ਕਰ ਸਕਦੇ, ਤਾਂ ਵੀ ਅਸੀਂ ਉਹਦੇ ਬਾਰੇ ਸੋਚਾਂਗੇ ਤੇ ਉਹਦਾ ਇਲਾਜ ਵੀ ਆਪਾਂ ਕਰਾਂਗੇ। ਤੇ ਆਪਾਂ ਇਹ ਜਿਹੜਾ ਹਸਪੀਟਲ ਖੋਲ੍ਹਿਆ, ਆਪਣੀ ਕੋਸ਼ਿਸ਼ ਇਹੀ ਹੈ ਕਿ ਗਰੀਬ ਬੰਦੇ ਦੀ ਪਹੁੰਚ ਤੱਕ ਇਹ ਹਸਪੀਟਲ ਰਹੇ। ਜਿਹੜੇ ਮਹਿੰਗੇ ਹਸਪੀਟਲਾਂ ਵਿੱਚ ਨਹੀਂ ਇਲਾਜ ਕਰਵਾ ਸਕਦੇ, ਉਹ ਸਾਡੇ ਕੋਲ ਆਉਣ ਤੇ ਇੱਕ ਵਾਰ ਸਾਡੇ ਕੋਲ ਜ਼ਰੂਰ ਪਹੁੰਚਣ।